ਵੇਖ ਲਓ ਮੰਮੀ, ਵੀਰ ਜੀ ਤੇ ਮੈਨੂੰ ਪੁੱਛ ਗਏ ਕਿ ਜੂਸ ਵਗੈਰਾ ਪੀਤਾ ਕਿ ਨਹੀਂ। ਆ ਪਾਣੀ ਲਿਆਈ ਸੀ, ਉਹੀ ਉਦੋਂ ਦਾ ਪਿਲਾ ਕੇ ਨਾ, ਆ ਪਤਾ ਨਹੀਂ ਕਿੱਥੇ ਹੈ।
ਵੇਖ ਲੈ।
ਚਾਹ ਚੂਹ ਦਾ ਕੋਈ ਨਾਮ ਨਹੀਂ ਲਿਆ।
ਏਦਾਂ ਹੀ ਕਰਦੀ ਆ ਇਹ।
ਇਹ ਕੰਮ ਇਹਦਾ ਚੰਗਾ ਥੋੜਾ।
ਆ ਸੋਨਾ ਸੱਚਾ ਵਾ ਕਿ ਝੂਠਾ ਹੀ ਪਾਈ ਫਿਰਨ ਡਈ ਆ?
ਨਾ, 2 ਤੋਲੇ ਦਾ ਸੈੱਟ ਆ।
ਅੱਛਾ।
ਆਹੋ, ਅਸਲੀ ਆ। ਦੱਸ ਮੈਨੂੰ ਨਕਲੀ ਸੋਨਾ ਪਾ ਕੇ ਉਹਨਾਂ ਨੇ ਭੇਜਣਾ।
ਤੇ ਆ ਗਜਰੇ?
ਹਾਂ, 2-2 ਤੋਲੇ ਦੇ ਆ, 4 ਤੋਲੇ ਦੇ ਤੇ ਗਜਰੇ ਆ।
ਅੱਛਾ।
ਹਾਂਜੀ।
ਨਾ ਮੇਰੀਆਂ ਮਾਵਾਂ ਧੀਆਂ ਦੀਆਂ ਗੱਲਾਂ।
ਹਾਂਜੀ ਭਾਬੀ ਜੀ, ਗੱਲਾਂ ਕਰਨੀਆਂ ਹੀ ਆ ਫਿਰ, ਮਾਵਾਂ ਧੀਆਂ ਨੇ ਦੁੱਖ ਸੁੱਖ ਤੇ ਫੋਨ ਲਾਉਂਦਾ, ਤੁਹਾਨੂੰ ਪਤਾ ਹੀ ਹੈ।
ਹਾਂ, ਚੱਲ ਜੇ ਫੁੱਲੇ ਗਏ ਹੁਣ ਤੇ ਫਿਰ ਮੈਂ ਕਿਹਾ ਮੈਂ ਵੀ ਆ ਕੱਪੜਾ ਲੀੜਾ ਦੇ ਹੀ ਦੇਵਾਂ ਤੈਨੂੰ।
ਇਹਦੀ ਕੀ ਲੋੜ ਹੀ, ਰਹਿਣ ਦੇਣਾ ਸੀ।
ਲੈ, ਪਹਿਲਾਂ ਤੇ ਫੋਨ ਕਰ ਕਰਕੇ ਖਾ ਲਿਆ ਸੀਗਾ, ਮੈਨੂੰ ਕੱਪੜਾ ਲੀੜਾ ਸਾਰੇ ਟੱਬਰ ਦਾ ਚਾਹੀਦਾ। ਆ ਲੈ।
ਤੇਰੀ ਭਾਬੀ ਨੇ ਨਾ ਤੇਰੀ ਸੇਵਾ ਬੜੀ ਕੀਤੀ ਵੈਸੇ। ਏਦਾਂ ਦੀਆਂ ਭਾਬੀਆਂ ਰੱਬ ਹਰ ਇੱਕ ਨੂੰ ਦੇਵੇ। ਮੈਂ ਨਾ ਕਿਆ ਬਾਤ ਹੈ, ਇਹ ਵੀ ਨਹੀਂ ਕਦੀ ਵੇਖਿਆ ਵੀ ਪਹਿਲੀ ਵਾਰੀ ਆਈ ਹੈ ਵਿਆਹ ਤੋਂ ਬਾਅਦ ਫੇਰਾ ਪਾਉਣ।
ਵਾਹਵਾ ਹੀ ਟਾਈਮ ਹੋ ਗਿਆ ਨਾ, ਪਤਾ ਨਹੀਂ ਕਿ ਉਹ ਲੈ।
ਆ ਗਏ ਪੁੱਤ?
ਸਤਿ ਸ਼੍ਰੀ ਅਕਾਲ ਮੰਮੀ।
ਵਧੀਆ ਹੋ ਗਿਆ, ਸਤਿ ਸ੍ਰੀ ਅਕਾਲ। ਵਧੀਆ ਹੋ ਗਿਆ, ਹੈਂ, ਆਏ ਹੋ ਤੇ। ਚਲੋ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਗੁਰੂ ਭਲਾ ਕਰੇ, ਜਿੰਦਾ ਰਹੋ।
ਹੋਰ ਮੰਮੀ, ਕੀ ਹਾਲ ਚਾਲ ਆ?
ਠੀਕ ਆ ਪੁੱਤ।
ਮੈਂ ਕਿਹਾ ਮੰਮੀ ਬੜੇ ਦਿਨ ਤੋਂ ਮੈਨੂੰ ਫੋਨ ਕਰਕੇ ਕਹਿੰਦੇ ਤੂੰ ਆਈ ਨਹੀਂ, ਤੇ ਜੇ ਮੈਂ ਅੱਜ ਆਈ ਆ ਤੇ ਮੰਮੀ ਆਪ ਹੀ ਨਹੀਂ ਘਰ।
ਮੈਂ ਜਰਾ ਕੁ ਉੱਥੇ ਚਲ ਗਈ ਹਾਂ, ਥੋੜਾ ਜਿਹਾ ਕੰਮ ਸੀ।
ਅੱਛਾ ਅੱਛਾ, ਮੈਂ ਤੇ ਭਾਬੀ ਜੀ ਨੂੰ ਕਹਿਣ ਡਈ ਸੀ, ਮੈਂ ਕਿਹਾ ਮੰਮੀ ਕਿੱਥੇ ਆ, ਬੁਲਾ ਕੇ ਲਿਆਓ। ਤੇ ਕਹਿੰਦੇ ਸੀ ਕਿ ਮੈਂ ਨਹੀਂ ਬੁਲਾਉਣ ਜਾਣਾ, ਫਿਰ ਕਹੇਗੀ ਕਿ ਮੈਨੂੰ ਬੁਲਾਉਣ ਆ ਗਈ ਹੈ।
ਅੱਛਾ।
ਤੁਹਾਨੂੰ ਪਤਾ ਭਾਬੀ ਦੀਆਂ ਗੱਲਾਂ।
ਉਹ ਤੇ ਏਦਾਂ ਹੀ ਆ ਪੁੱਤ, ਤੈਨੂੰ ਪਤਾ ਹੀ ਸੁਭਾਅ ਉਹਦਾ ਏਦਾਂ ਦਾ, ਕੀ ਕਰਨਾ।
ਹਾਂਜੀ ਹਾਂਜੀ, ਉਹ ਤੇ ਹੈ।
ਤੁਸੀਂ ਆਪਣੇ ਪਰਿਵਾਰ ਦਾ ਸੁਣਾਓ।
ਸਾਰੇ ਵਧੀਆ, ਠੀਕ ਠਾਕ ਨੇ।
ਚਲੋ ਸ਼ੁਕਰ ਹੈ ਮਹਾਰਾਜ ਦਾ।
ਹਾਂਜੀ, ਕੰਮ ਲੱਗਾ ਸੀ ਘਰ, ਨਹੀਂ ਤੇ ਮੰਮੀ ਹੁਣਾਂ ਨੇ ਵੀ ਆਣਾ ਸੀ, ਮੰਮੀ ਡੈਡੀ ਨੇ।
ਆਹੋ।
ਤੇ ਤੁਹਾਨੂੰ ਪਤਾ ਕਣਕਾਂ ਦਾ ਕੰਮ ਚੱਲਣ ਡਿਆ, ਤਾਂ ਕਰਕੇ ਫਿਰ ਸਾਨੂੰ ਦੋਨਾਂ ਨੂੰ ਭੇਜਤਾ ਤੇ ਤੁਸੀਂ ਕਹਿੰਦੇ ਫੇਰਾ ਪਾ ਆਓ।
ਡਈ ਆ ਵੀ ਦੋਵੇਂ ਜਣੇ ਆਏ ਆ ਤੇ ਬਾਕੀ ਕੋਈ ਜੀਅ ਨਹੀਂ ਆਇਆ।
ਹਾਂਜੀ ਹਾਂਜੀ, ਤਾਂ ਕਰਕੇ ਫਿਰ ਮੰਮੀ ਕਹਿੰਦੀ ਕਿ ਤੁਸੀਂ ਦੋਵੇਂ ਚਲੇ ਜਾਓ ਤੇ ਆਪਾਂ ਫੇਰ ਚੱਲ ਜਾਂਗੇ।
ਬਸ। ਅੱਛਾ।
ਫੇਰਾ ਪਾਣਾ ਸੀ ਫਿਰ, ਤੁਹਾਨੂੰ ਪਤਾ ਸੀ।
ਆਹੋ, ਨਹੀਂ ਇਹ ਤੇ ਜ਼ਰੂਰੀ ਪੁੱਤ ਹੁੰਦਾ ਹੀ ਆ ਨਾ, ਚਲੋ ਆਉਣਾ ਜਾਣਾ ਬਣਿਆ।
ਹਾਂਜੀ, ਹੋਰ ਤੁਸੀਂ ਸੁਣਾਓ, ਸਿਹਤ ਠੀਕ ਠਾਕ ਤੁਹਾਡੀ?
ਹਾਂ, ਠੀਕ ਆ ਸਿਹਤ, ਏਦਾਂ ਹੀ ਆ, ਦਵਾਈ ਦਵੂਈ ਖਾ ਕੇ ਤੁਰੇ ਫਿਰੀਦਾ।
ਚੱਲ ਇਹ ਤੇ ਹੈ, ਤੁਰੇ ਫਿਰਦੇ ਹੋ ਨਾ।
ਇੰਨਾ ਹੀ ਬੜਾ ਵਾ।
ਠੀਕ ਹੈ, ਵੀਰ ਜੀ ਵੀ ਨਹੀਂ ਘਰ, ਮੈਂ ਕਿਹਾ ਜੇ ਵੀਰ ਜੀ ਕਿੱਥੇ, ਕਹਿੰਦੇ ਉਹ ਵੀ ਨਹੀਂ ਘਰ, ਬਾਹਰ ਕੰਮ ਗਏ।
ਉਹ ਵੀ ਬਾਹਰ ਹੋਣਾ ਵਾ, ਪੈਲੀ ਵੱਲ ਗਿਆ ਹੋਣਾ ਵਾ।
ਅੱਛਾ ਅੱਛਾ।
ਆਹੋ, ਉਹ ਕਣਕ ਕੁਣਕ ਬੀਜੀ ਆ, ਕੋਈ ਵੱਟ ਵੁੱਟ ਵੇਖਣ ਗਿਆ ਹੋਣਾ।
ਠੀਕ ਹੈ, ਠੀਕ ਹੈ।
ਆਹੋ।
ਬੱਲੇ ਬੱਲੇ, ਪ੍ਰਾਹੁਣੇ ਆਏ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕਿਵੇਂ?
ਠੀਕ ਠਾਕ ਜੀ ਭਾਈ, ਤੁਸੀਂ ਸੁਣਾਓ?
ਹੋਰ ਸਭ ਵਧੀਆ, ਵਧੀਆ ਆਪਣਾ ਵੀ। ਹੋਰ ਸੁਣਾਓ?
ਠੀਕ ਠਾਕ ਵੀਰ ਜੀ।
ਠੀਕ ਠਾਕ?
ਹਾਂਜੀ।
ਹੋਰ ਪਰਿਵਾਰ?
ਸਭ ਵਧੀਆ, ਠੀਕ ਠਾਕ ਆ, ਤੁਸੀਂ ਸੁਣਾਓ?
ਬੀਬੀ, ਕੋਈ ਚਾਹ ਪਾਣੀ ਪਿਆ ਲਿਆ ਪ੍ਰਾਹੁਣਿਆਂ ਨੂੰ ਕਿ ਨਹੀਂ?
ਉਹ ਪੁੱਤ ਮੇਰੇ ਆਉਂਦਿਆਂ ਨੂੰ ਤੇ ਆਏ ਸੀਗੇ, ਮੈਂ ਵੀ ਗਈ
ਪ੍ਰਾਹੁਣਿਆਂ ਕੋ ਪੀਤਾ ਪਾਣੀ ਧਾਣੀ ਕਿ ਨਹੀਂ?
ਵੀਰ ਜੀ, ਪਾਣੀ ਪੀਤਾ ਸੀ, ਭਾਬੀ ਲੈ ਕੇ ਆਏ ਸੀ।
ਅੱਛਾ, ਅੱਛਾ, ਅੱਛਾ।
ਹਾਂਜੀ।
ਠੀਕ ਆ, ਠੀਕ ਆ।
ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ? ਬਾਹਰ ਦਾ ਕੰਮ ਕਾਰ?
ਹਾਂ, ਬੜਾ ਵਧੀਆ, ਕਣਕ ਕੁਣਕ ਬੀਜ ਲਈ ਆ।
ਚਲੋ ਵਧੀਆ ਹੋ ਗਿਆ।
ਹੋ ਗਏ 2-3 ਦਿਨ।
ਠੀਕ ਆ, ਠੀਕ ਆ।
ਤੇ ਮੈਂ ਚੱਲ ਕੰਮ ਨਿਬੜ ਜੇ, ਉਹ ਚੰਗਾ ਵਾ।
ਹਾਂਜੀ।
ਇਹ ਹੈ ਵਧੀਆ।
ਇੱਕ ਦਿਨ ਮੈਂ ਕਿਹਾ ਪ੍ਰਾਹੁਣਾ ਮੁੜ ਕੇ ਮੀਂਹ ਮਾਂਹ ਪੈ ਗਿਆ ਨਾ, ਤੇ ਫੇਰ ਕੰਮ ਉਹਨਾਂ ਪਿੱਛੇ ਪੈ ਜਾਣਾ ਵਾ।
ਉਹ ਦੱਸਿਆ ਵੀ ਹੈਗਾ ਮੀਂਹ।
ਆਹੋ, ਉਹ ਤੇ ਗੱਲ ਵਾ ਨਾ।
ਦਿਹਾੜੀ ਡੰਗ ਦਾ।
ਉਹ ਡਰ ਹੀ ਆਉਂਦਾ ਭਰਾਵਾ, ਕੀ ਬੰਦਾ ਕਰੇ ਹਨਾ।
ਨਹੀਂ ਚਲੋ, ਟਾਈਮ
ਸਮੇਂ ਦੀ ਫਸਲ ਵਾ, ਚਲੋ ਟਾਈਮ ਨਾਲ ਬੀਜੀ ਜਾਵੇ ਤੇ ਚੰਗੀ ਹੋ ਜੂਗੀ।
ਹਾਂਜੀ ਹਾਂਜੀ।
ਬੀਬੀ ਬੈਠੋ, ਮੈਂ ਵੇਖਾਂ ਚਾਹ ਪਾਣੀ ਦਾ।
ਆਹੋ, ਜਾ ਵੇਖ ਤੇ ਲਿਆ ਪੁੱਤ।
ਆਹੋ।
ਚਲੋ।
ਆਹ ਵੇਖ ਲਓ ਮੰਮੀ, ਵੀਰ ਜੀ ਤੇ ਮੈਨੂੰ ਪੁੱਛ ਗਏ ਕਿ ਜੂਸ ਵਗੈਰਾ ਪੀਤਾ ਕਿ ਨਹੀਂ। ਆਹ ਪਾਣੀ ਲਿਆਈ ਸੀ, ਉਹੀ ਉਦੋਂ ਦਾ ਪਿਲਾ ਕੇ ਨਾ, ਆ ਪਤਾ ਨਹੀਂ ਕਿੱਥੇ ਆ।
ਆਹ ਵੇਖ ਲਾ,
ਚਾਹ ਚੂਹ ਦਾ ਕੋਈ ਨਾਮ ਨਹੀਂ ਲਿਆ।
ਏਦਾਂ ਹੀ ਕਰਦੀ ਆ ਇਹ।
ਇਹ ਕੰਮ ਤਾਂ ਚੰਗਾ ਥੋੜਾ, ਇਹਨਾਂ ਸਾਹਮਣੇ ਏਦਾਂ ਕਰਨ ਦੀ ਆ।
ਹਾਂ।
ਤੇ ਉਹ ਮੈਨੂੰ ਅੱਗੇ ਕਹਿੰਦੇ, ਕਹਿੰਦੇ ਦੱਸ ਇਹਨਾਂ ਨੂੰ ਨੀ ਪਤਾ ਕਿ ਫੇਰਾ ਪਾਉਣ ਆਉਣਾ, ਕੋਈ ਠੰਡਾ ਜੂਸ ਵਗੈਰਾ ਲਿਆਂਦੇ ਤੇ ਪਾਣੀ ਲਿਆ ਕੇ ਦੇ ਦਿੱਤਾ।
ਆਹ
ਤੇ ਉਦੋਂ ਦੀ ਨਾ ਵੜੀ ਨੀ ਅੰਦਰ ਕਿ ਮੈਂ ਇਹਨਾਂ ਨੂੰ ਪੁੱਛ ਲਾਂ ਕੁਛ ਚਾਹੀਦਾ ਕਿ ਨਹੀਂ, ਪਤਾ ਨੀ ਕੀ ਬਾਹਰ ਕਰੀ ਜਾਂਦੀ ਹੈ।
ਕੀ ਪਤਾ ਕੀ ਕਰਦੀ ਫਿਰਦੀ ਆ।
ਇਹਨੂੰ ਨੀ ਪਤਾ ਪ੍ਰਾਹੁਣੇ ਆਏ, ਦੇਖ ਲਾ ਦੇ ਹਾਲ।
ਇਹੋ ਤੇ ਗੱਲਾਂ ਨੇ ਇਹਦੀਆਂ ਧੀਏ, ਜੇ ਏਦਾਂ ਨਾ ਕਰੇ ਤੇ ਫੇਰ ਘਾਟਾ ਕਾਹਦਾ।
ਇਹਨੂੰ ਨਾ ਵਿੱਚੋਂ ਵਿੱਚ ਹੋ ਗਿਆ ਕਿ ਇਹ ਆ ਗਈ ਆ, ਹੁਣ ਹਰੇ ਨੇ ਰਹਿਣਾ ਹੈ। ਤੇ ਰਹਿਣਾ ਕਿੱਥੇ ਮੰਮੀ, ਆ ਹੁਣ ਆਏ ਆ, ਹੋਰ ਥੋੜੀ ਚਿਰ ਨੂੰ ਚਲੇ ਜਾਣਾ ਹੈ। ਮੰਮੀ ਕਹਿੰਦੇ ਸੀ ਕਿ ਅੱਜ ਫੇਰਾ ਪਾਉਣ ਜਾਣਾ ਤੇ ਸਾਰੀ ਦਿਹਾੜੀ ਆ ਜਿਓ।
ਆਹੋ। ਅੱਛਾ।
ਹਾਂਜੀ।
ਆਹੋ, ਤੇ ਕਿੱਥੇ ਘਰਾਂ ਤੋਂ ਨਿਕਲਿਆ ਜਾਂਦਾ ਵਾ।
ਹਾਂ, ਉਹੀ ਤੇ ਗੱਲ ਆ।
ਆਹ ਇਹਦੇ ਭਾਣੇ ਵੀ ਇੱਥੇ ਖਰੇ ਕਿੰਨੀ ਕੁ ਵਿਹਲੀ ਜਿਹੜੀ ਰਹਿ ਪੈਣਾ ਇੱਥੇ।
ਬਸ ਬਸ ਇਹੀ ਗੱਲ ਹੈ ਕਿ ਵੇਖ ਕੇ ਤੈਨੂੰ ਪੀੜ ਪੈ ਗਈ ਹੋਣੀ ਕਿ ਕਿੱਥੋਂ ਆ ਗਈ ਆ।
ਆਹ ਇਹਨੂੰ ਤੇ ਵੇਖ ਕੇ ਸਾੜਾ ਪੈ ਗਿਆ। ਆਹੋ।
ਚੱਲ ਕੋਈ ਨੀ, ਪਈ ਜਾਵੇ ਸਾੜਾ।
ਤੇ ਜਿਹੜਾ ਆਉਣਾ ਉਹ ਤੇ ਆਉਣਾ ਹੀ ਪੁੱਤ, ਜਿਹੜਾ ਹੁਣ ਕਰਨ ਵਾਲੇ ਸ਼ਗਨ ਵਿਹਾਰ ਉਹ ਤੇ ਕਰਨੇ ਪੈਂਦੇ ਆ।
ਹਾਂਜੀ, ਉਹੀ ਤੇ ਗੱਲ ਹੈ ਇਹਦੀ, ਉਹੀ ਤੇ ਗੱਲ ਆ।
ਇਹਦੀ ਕਿਹੜੀ ਗੱਲ ਆ।
ਹੁਣ ਵੀਰ ਜੀ ਤਾਂ ਹੀ ਕਹਿੰਦੇ ਕਿ ਚਾਹ ਪਾਣੀ ਪੁੱਛਿਆ ਕਿ ਨਹੀਂ। ਹੁਣ ਮੈਂ ਤੁਹਾਨੂੰ ਕੀ ਦੱਸਾਂ ਕਿ ਹੁਣ ਘੰਟਾ ਹੋ ਗਿਆ ਬੈਠਿਆਂ ਨੂੰ ਤੇ ਚਾਹ ਪਾਣੀ ਕੁਛ ਵੀ ਨੀ ਲਿਆਂਦਾ।
ਲੈ ਦੱਸ, ਹੁਣ ਕਰੂਗਾ ਉਹ ਜਾ ਕੇ ਇੰਤਜ਼ਾਮ।
ਚਲੋ ਕੋਈ ਨੀ ਮੰਮੀ।
ਆਹੋ।
ਆਹੋ। ਭਾਬੀ ਜੀ, ਕੀ ਕਰਦੇ ਪਏ?
ਕੁਛ ਨੀ ਕਰਨਾ ਕੀ ਹੈ, ਰਸੋਈ 'ਚ ਕੰਮ ਹੀ ਕਰਨ ਡਈ ਆ।
ਅੱਛਾ ਅੱਛਾ।
ਆਹੋ, ਸੂਟ ਬੜਾ ਸੋਹਣਾ ਪਾਇਆ ਵਾ।
ਆਹੋ, ਉਧਰੋਂ ਵਰੀਆਂ ਚ ਮੰਮੀ ਨੇ ਬਣਾਇਆ ਸੀ, ਉਹਨਾਂ ਨੇ, ਮੰਮੀ ਉਹਨਾਂ ਨੇ ਵਰੀ ਬਣਾਈ ਸੀ ਨਾ ਤੇ ਉਹ ਚ ਬਣਾਇਆ ਸੀ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਇੱਕ ਗੱਲ ਦੱਸ,
ਹਾਂਜੀ।
ਆ ਸੋਨਾ ਸੱਚਾ ਵਾ ਕਿ ਝੂਠਾ ਹੀ ਪਾਈ ਫਿਰਨ ਡਈ ਆ?
ਨਾ, 2 ਤੋਲੇ ਦਾ ਸੈੱਟ ਆ ਸੋਨਾ, ਉਹ ਅਸਲੀ ਆ।
ਅੱਛਾ,
ਦੱਸ ਮੈਨੂੰ ਨਕਲੀ ਸੋਨਾ ਪਾ ਕੇ ਉਹਨਾਂ ਨੇ ਭੇਜਣਾ ਨਾਲੇ।
ਤੇ ਆ ਗਜਰੇ?
ਹਾਂ, 2-2 ਤੋਲੇ ਦੇ ਆ, 4 ਤੋਲੇ ਦੇ ਤੇ ਗਜਰੇ ਆ।
ਅੱਛਾ।
ਹਾਂਜੀ।
ਨਾ ਮੇਰੀ ਗੱਲ ਸੁਣ, ਵੀ ਓਦਾਂ ਸਹੁਰੇ ਤੇਰੇ ਨੇ ਤੇ ਪੇਂਟ ਤੇ ਕਰਾਇਆ ਨੀ ਹੈ, ਤੇ ਸੋਨਾ ਇਹਨਾਂ ਤੈਨੂੰ ਕਿੱਥੋਂ ਲੱਦਤਾ ਉਹਨਾਂ ਨੇ?
ਉਹਨਾਂ ਦੀ ਕੱਲੀ ਕੱਲੀ ਨੂੰਹ ਆ, ਸੋਨਾ ਤੇ ਪਾਣਾ ਹੀ ਆ। ਪੇਂਟ ਤੇ ਉਹ ਕਹਿੰਦੇ ਕਿ ਉੱਪਰ ਪੋਸ਼ਨ ਪਾਣਾ ਹੈ ਨਾ, ਡਬਲ ਸਟੋਰੀ ਕੋਠੀ ਬਣਾਉਣੀ ਆ, ਫੇਰ ਕਰਾਉਣਗੇ ਸਾਰੇ ਇਕੱਠਾ ਹੀ ਇੱਕੋ ਵਾਰ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਤੇ ਮੰਮੀ ਉਹਨਾਂ ਨੇ ਮੈਨੂੰ ਵੀ ਅੱਜ ਹੀ ਮੰਮੀ ਨੇ ਕੱਢ ਕੇ ਦਿੱਤਾ ਕਿ ਲੈ ਸੋਨਾ ਪਾ ਕੇ ਜਾ।
ਹਾਂ।
ਤੁਸੀਂ ਤੇ ਮੈਨੂੰ ਇੱਕ ਚੇਨ ਪਾਈ ਸੀ ਨਾ, ਦੇਖ ਲਓ ਨਾ ਤਾਂ ਮੇਰਾ ਵਧੀਆ ਐਨ ਭਾਰਾ ਸੈੱਟ ਬਣਾਇਆ।
ਅੱਛਾ, ਚੱਲ ਚੰਗਾ ਵਾ, ਕਿਤੋਂ ਤੇ ਭਾਰਾ ਮਿਲਿਆ ਤੈਨੂੰ ਹੈ।
ਹਾਂਜੀ।
ਅਸੀਂ ਚੇਨ ਜੋਗੇ ਤੇ ਚੇਨ ਹੀ ਪਾਤੀ।
ਬੜੇ ਵਧੀਆ ਨੇ, ਬੜੇ ਵਧੀਆ ਸੁਭਾਅ ਮੰਮੀ ਉਹਨਾਂ ਦਾ।
ਵੇਖਿਆ ਹੀ ਗੱਲਾਂ ਕਰਨੋਂ ਬਾਜ ਨਾ ਆਈ ਤੂੰ। ਵੇਖ ਲਾ, ਤੇਰਾ ਭਰਾ ਕਰਜ਼ਾਈ ਹੋ ਗਿਆ ਤੇਰਾ ਵਿਆਹ ਕਰਦਾ ਕਰਦਾ, ਪਰ ਤੂੰ ਉਹੀ ਗੱਲ ਕਰਤੀ ਨਾ ਫੇਰ।
ਉਹ ਨਹੀਂ ਭਾਬੀ, ਮੈਂ ਤਾਂ ਉਦਾਂ ਹੀ ਲੱਗੀ ਆ, ਗੱਲ ਕਿਹੜੀ ਕਰਤੀ ਦੱਸ। ਮੈਂ ਹੁਣ ਇੱਥੇ ਕੱਲੀ ਕੱਲੀ ਤੁਹਾਡੀ ਹਨਾ ਨਨਾਣ ਆ ਤੇ ਉਹਨਾਂ ਦੀ ਭੈਣ ਆ, ਤੇ ਫਿਰ ਵਿਆਹ ਤੇ ਤੁਸੀਂ ਕਰਨਾ ਸੀ, ਕਿੰਨੇ ਕਰਨਾ ਸੀ?
ਚੱਲ ਕੋਈ ਨੀ, ਹੁਣ ਨਾ ਬਹੁਤਾ ਭੂਏ ਚੜ੍ਹ ਚੜ ਕੇ ਨਾ ਦੱਸ ਮੈਨੂੰ, ਦਿਖਣ ਡਿਆ ਤੇਰਾ ਸੋਨਾ ਪਾਇਆ ਮੈਨੂੰ।
ਆਹੋ।
ਜਾਂ ਬਹਿ ਜਾ ਕੇ ਉੱਥੇ, ਲਿਆਉਣੀ ਉੱਥੇ ਮੈਂ ਚਾਹ ਚੂ।
ਮੈਂ ਨਾ ਸੋਨਾ ਵਿਖਾਣ ਥੋੜਾ ਆਈ ਆ, ਮੈਂ ਤਾਂ ਉਦਾਂ ਹੀ ਗੱਲ ਕਰਨੀ ਸੀ। ਤੁਸੀਂ ਮੈਨੂੰ ਇਹ ਨੀ ਪੁੱਛਿਆ ਤੇਰੇ ਸਹੁਰੇ ਕਿੱਦਾਂ ਦੇ ਕਿੱਦਾਂ ਦੇ ਨਹੀਂ, ਤੁਸੀਂ ਤਾਂ ਸੋਨੇ ਦੀ ਗੱਲ ਲੈ ਕੇ ਬਹਿ ਗਏ।
ਤੇ ਸਹੁਰੇ ਚੰਗੇ ਹੀ ਹੋਣਗੇ ਜੇ ਕੱਪੜਾ ਲੀੜਾ ਐਡਾ ਵਧੀਆ ਤੈਨੂੰ ਪਵਾਇਆ ਵਾ, ਆ ਸੋਨਾ ਇੰਨਾ ਚੜਾਇਆ ਵਾ, ਹੈ ਤੇ ਚੰਗੇ ਹੀ ਹੋਣਗੇ।
ਬੜੇ ਵਧੀਆ ਸਹੁਰੇ ਮਿਲੇ ਆ। ਤੁਸੀਂ ਤੇ ਇੱਥੇ ਮੇਰੇ ਕੋਲ ਕੰਮ ਕਰਾਉਂਦੇ ਸੀ ਤੇ ਮੰਮੀ ਮੇਰੇ ਕੋਲ ਕੁਛ ਵੀ ਨਹੀਂ ਕਰਾਉਂਦੇ। ਮੈਂ ਸਵੇਰੇ ਉੱਠ ਕੇ ਆਰਾਮ ਨਾਲ ਉੱਠਦੀ ਆ ਤੇ ਮੈਨੂੰ ਬੈੱਡ ਤੇ ਚਾਹ ਮਿਲਦੀ ਆ।
ਕੋਈ ਗੱਲ ਨਹੀਂ, ਅਜੇ ਗਾੜੀ ਗਾੜੀ ਵੇਖ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਉਣ ਦੇ ਹੋਰ ਹੁੰਦੇ ਆ। ਤੂੰ ਫਿਕਰ ਨਾ ਕਰ।
ਉਹ ਕੋਈ ਗੱਲ ਨਹੀਂ, ਗਾੜੀ ਵੇਖ ਲਾਂਗੇ, ਪਰ ਹਜੇ ਤਾਂ ਸੁਭਾਅ ਬੜਾ ਵਧੀਆ ਚੱਲਣ ਡਿਆ ਮੰਮੀ।
ਕੋਈ ਨੀ ਕੋਈ ਨੀ, ਥੋੜਾ ਟਾਈਮ ਤੇ ਲੰਘ ਲੈਣ ਦੇ, ਇੰਨੀਆਂ ਸਿਫਤਾਂ ਨਾ ਕਰੀ ਜਾ ਪਹਿਲਾਂ ਹੀ ਉਹਨਾਂ ਦੀਆਂ।
ਉਹ ਠੀਕ ਹੈ ਭਾਬੀ, ਤੂੰ ਤੇ ਮੇਰੇ ਨਾਲ ਬਹਿਸਣ ਨਹੀਂ ਲੱਗਦੀ। ਚਲੋ ਆ ਜਾਓ ਫਿਰ, ਆਪਾਂ ਜਾਣਾ ਵੀ ਹੈ ਨਾਲੇ।
ਆ ਜਾਨੀ ਆ ਜਾਨੀ ਆ। ਵੇਖਾਂ ਕਿੱਦਾਂ ਮਟਕਦੀ ਫਿਰਦੀ ਆ, ਇੰਨਾ ਸੋਨਾ ਪਾਇਆ ਉਹਨਾਂ ਨੇ, ਆ ਸੂਟ ਪਾਇਆ ਉਹਨਾਂ ਨੇ, ਹੈ ਦਿਖਣ ਡਿਆ ਮੈਨੂੰ ਸੂਟ ਤੇਰਾ ਤੇ ਸੋਨਾ ਤੇਰਾ। ਮੈਂ ਕਿਹੜਾ ਸੁਨਿਆਰੇ ਕੋਲ ਖਾ ਲਿਆ, ਕੀ ਤਾਂ ਝੂਠਾ ਹੀ ਪਾਈ ਫਿਰਨ ਡਈ ਏ। ਉਹੋ ਜਿਹੀ ਲੁਤਰੋ ਜੀ ਸੱਸ ਵਾ ਇਹਦੀ, ਗੱਲਾਂ ਮਾਰਦੀ ਫਿਰਦੀ ਆ। ਕਿੱਡੀ ਆਕੜ ਵਾ ਇਹਦੀ।
ਹੋਰ
ਸੈੱਟ ਤੇ ਬੜਾ ਸੋਹਣਾ ਪੁੱਤ ਪਾਇਆ ਹਨਾ।
ਆਹੋ ਮੰਮੀ, ਉਧਰੋਂ ਮੰਮੀ ਹੁਣਾਂ ਨੇ ਬਣਾ ਕੇ ਦਿੱਤਾ ਸੀ।
ਆਹ ਨਹੀਂ, ਸਾਰਾ ਹੀ ਸੋਹਣਾ ਵਾ।
3 ਤੋਲੇ ਦਾ ਸੈੱਟ ਆ ਤੇ ਆ 2-2 ਤੋਲੇ ਦੀਆਂ ਚੂੜੀਆਂ।
ਚੂੜੀਆਂ ਨਾ ਮੋਟੀਆਂ ਨੇ ਚੂੜੀਆਂ।
ਮੰਮੀ ਅੱਜ ਮੈਨੂੰ ਸਵੇਰੇ ਫੜਾਇਆ ਸੀ, ਕਹਿੰਦੀ ਪਾ ਕੇ ਜਾ, ਵਧੀਆ ਲੱਗਦਾ ਕਿ ਚੱਲ ਪੇਕੇ।
ਆਹ ਹੁੰਦਾ ਹੀ ਆ ਨਾ, ਅਗਲਿਆਂ ਨੇ ਆਖਣਾ ਵੀ ਪਾਇਆ ਹੀ ਕੁਛ ਨੀ ਗਾ, ਕੁੜੀ ਓਦਾਂ ਹੀ ਆਈ ਆ।
ਹਾਂ, ਉਹੀ ਨਾ, ਉਹ ਵੀ ਵੇਖਣ ਦੀ ਸੀ ਭਾਬੀ ਵੀ ਫੜ ਫੜ ਕੇ।
ਆਹੋ। ਅੱਛਾ ਅੱਛਾ।
ਹੋਰ ਤੇ ਕੋਈ ਗੱਲ ਉਹਨੂੰ ਆਈ ਨਹੀਂ, ਕਹਿੰਦੀ ਡੁਪਲੀਕੇਟ ਲੱਗਣ ਦਿਆ।
ਹੂੰ।
ਮੈਂ ਕਿਹਾ ਤੇਰੇ ਮੂੰਹੋਂ ਹੀ ਗੱਲ ਹੋਣੀ, ਹੋਰ ਤੂੰ ਕਰਨਾ ਵੀ ਕੀ ਹੈ।
ਆਹੋ ਲੈ, ਹੁਣ ਤੇ ਇਹੋ ਹੀ ਕਹਿਣਾ।
ਸੜ ਕੇ, ਆਹੋ, ਸੜ ਕੇ ਤੇ ਸਵਾਹ ਹੋ ਗਈ ਹੋਣੀ ਕਿ ਇੰਨਾ ਸੋਨਾ ਪਾਇਆ ਹੈ।
ਹੂੰ
ਹਜੇ ਤੇ ਅੰਗੂਠੀਆਂ ਨਹੀਂ ਮੈਂ ਪਾਈਆਂ, ਉਹ ਵੀ ਹੈਗੀਆਂ ਮੇਰੇ ਕੋਲ ਚਾਰ ਪੰਜ।
ਹੂੰ ਹੂੰ। ਆਹੋ ਤੇ ਫੇਰ।
ਬਾਕੀ ਮੰਮੀ ਆ ਵੇਖ ਲਓ ਇਹਦੇ ਕੰਮ, ਜੇ ਤੈਨੂੰ ਪਤਾ ਕਿ ਜਵਾਈ ਭਾਈ ਆਉਂਦਾ ਤੇ ਪਕੌੜੇ ਕੱਢ ਲਾ, ਸਮੋਸੀਆਂ ਜਿਹੀ ਲਿਆ ਕੇ ਅੱਗੇ ਰੱਖਦੀਆਂ, ਚੰਗੇ ਲੱਗਦੇ ਦੱਸ?
ਹੂੰ। ਆਹ, ਕੀ ਕਰਨਾ ਧੀਏ ਉਹਨੂੰ, ਮੈਂ ਤਾਂ ਕੱਲ ਕਿਹਾ ਸੀ, ਮੈਂ ਕਿਹਾ ਸਵੇਰੇ ਕੁੜੀ ਨੇ ਆਉਣਾ ਤੇ ਪਕੌੜੇ ਕੱਢ ਲਈ।
ਅੱਛਾ, ਫਿਰ ਕੀ ਕਹਿੰਦੀ?
ਵੇਖਾਂਗੀ ਟਾਈਮ ਕੱਢ ਕੇ, ਰੋਟੀ ਵੀ ਬਣਾਉਣੀ ਆ, ਫਲਾਣ ਕਰਨਾ, ਢੀਂਗ ਕਰਨਾ। ਮੈਂ ਕਿਹਾ ਰੋਟੀ ਰੋਟੀ ਦੇ ਥਾਂ ਵਾ।
ਟਾਈਮ ਨੂੰ ਕਿੱਡੀ ਡੀਸੀ ਲੱਗੀ ਨਾ ਜਿਹੜੇ ਨੇ ਦਫ਼ਤਰ ਜਾਣਾ।
ਹਾਂ ਤੇ ਨਹੀਂ ਕੱਢੇ ਹੋਣੇ ਤੇ ਫਿਰ ਉੱਥੋਂ ਮੰਗਾ ਲਏ ਹੋਣੇ ਮੁੰਡੇ ਵਿਚਾਰੇ ਨੇ, ਹਾਰ ਕੇ ਸਮੋਸੇ ਲੈ ਆਇਆ ਹੋਣਾ ਵਿਚਾਰਾ।
ਅੱਛਾ ਅੱਛਾ, ਤਾਂ ਹੀ ਉਹ ਤੇ ਹੈ ਹੀ ਆ।
ਤੇ ਕੀ ਕਰਨਾ ਸੀ ਫਿਰ।
ਉਹੀ ਨਾ, ਇਹੋ ਜਿਹੇ ਕੰਮ ਤੇ ਸ਼ੁਰੂ ਤੋਂ ਕਰਦੀ ਸੀ, ਪਰ ਇਹ ਕਿ ਚੱਲ ਕੋਈ ਗੱਲ ਨਹੀਂ, ਹੁਣ ਮੈਂ ਫੇਰਾ ਪਾ ਕੇ ਚੱਲ ਜਾਣਾ, ਫਿਰ ਜਦੋਂ ਮੈਂ ਆਊਂਗੀ ਨਾ ਫਿਰ ਰਹਿ ਕੇ ਜਾਊਂਗੀ।
ਹਾਂ। ਹਾਂ।
ਲੈ ਹੋ ਗਈਆਂ ਮਾਵਾਂ ਧੀਆਂ ਦੀਆਂ ਗੱਲਾਂ।
ਆਹੋ ਨਹੀਂ ਲੈ ਕੇ ਜਾਈ।
ਹਾਂਜੀ ਭਾਬੀ ਜੀ, ਗੱਲਾਂ ਕਰਨੀਆਂ ਹੀ ਆ ਫਿਰ, ਮਾਵਾਂ ਧੀਆਂ ਨੇ ਦੁੱਖ ਸੁੱਖ ਤੇ ਫੋਨ ਲਾਉਂਦਾ, ਤੁਹਾਨੂੰ ਪਤਾ ਹੀ ਹੈ।
ਹਾਂ ਚੱਲ, ਜੇ ਫੁੱਲੇ ਗਏ ਹੁਣ ਤੇ ਫਿਰ ਮੈਂ ਕਿਹਾ ਮੈਂ ਵੀ ਆ ਕੱਪੜਾ ਲੀੜਾ ਦੇ ਹੀ ਦੇਵਾਂ ਤੈਨੂੰ।
ਇਹਦੀ ਕੀ ਲੋੜ ਹੀ, ਰਹਿਣ ਦੇਣਾ ਸੀ।
ਲੈ ਪਹਿਲਾਂ ਤੇ ਫੋਨ ਕਰ ਕਰਕੇ ਖਾ ਲਿਆ ਸੀਗਾ, ਮੈਨੂੰ ਕੱਪੜਾ ਲੀੜਾ ਸਾਰੇ ਟੱਬਰ ਦਾ ਚਾਹੀਦਾ। ਆ ਲੈ ਫੜ ਲੱਲਾ, ਸਾਰੇ ਟੱਬਰ ਦੇ ਹੀ ਉਹ।
ਤੇ ਮੰਮੀ ਉਹ ਤੇ ਇਹਨਾਂ ਨੂੰ ਪਤਾ ਹੀ ਹੈ ਕਿ ਪਹਿਲੇ ਦਿਨ ਫੇਰਾ ਪਾਉਣ ਆਉਣਾ ਤੇ ਕੱਪੜਾ ਲੀੜਾ ਤੇ ਚਾਹੀਦਾ।
ਆਹੋ।
ਭਾਬੀ ਤੇ ਏਦਾਂ ਗੱਲਾਂ ਕਰਨ ਦੇ ਕਿ ਜਿੱਦਾਂ ਮੈਂ ਇਹਨਾਂ ਨੂੰ ਕਹਿ ਕਹਿ ਕੇ ਕਿਹਾ ਕਿ 2-2 ਹਜ਼ਾਰ ਦੇ ਸੂਟ ਦੋ, ਜੋ
ਹਾਂ ਬਣਦਾ ਬਣਦਾ।
ਨਹੀਂ
ਤੁਹਾਡੇ ਕੋਲ ਬਣਿਆ ਸਰਿਆ ਉਹ ਤੁਸੀਂ ਦੇ ਦਿੰਦੇ।
ਹਾਂ ਚਲੋ।
ਤੇ ਬਥੇਰੇ ਦਿੱਤੇ ਅਜੇ, ਅਜੇ ਕਿਹੜੇ ਦਿਨ ਹੋਏ ਆ? ਨੌਗੇ ਨਾਂਗੇ ਫਲਾਣੇ ਦੇ ਨੌਗੇ, ਢਿੰਗੜੇ ਦੇ ਨੌਗੇ, ਤੁਸੀਂ ਤੇ ਕਿਤੇ ਅੱਤ ਕਰ ਛੜੀ ਆ।
ਭਾਬੀ ਤੂੰ ਨਾ,
ਤੇ ਦੇਣੇ ਪੈਂਦੇ ਆ ਧੀਏ, ਤੂੰ ਕੀ ਰੇੜਕਾ ਪਾ ਕੇ ਬਹਿ ਗਈ ਹੈਂ? ਸਾਰੀ ਦੁਨੀਆ ਦਿੰਦੀ ਆ, ਤੂੰ ਕੋਈ ਅਲੋਕਾਰੀ ਦਿੱਤੇ ਆ?
ਉਹੀ ਤਾਂ ਗੱਲ ਹੈ ਮੰਮੀ, ਉਹ ਬਾਹਰ ਬੈਠੇ ਆ, ਜੇ ਉਹਨਾਂ ਨੇ ਸੁਣ ਲਿਆ ਤੇ ਕੀ ਕਹਿਣਗੇ?
ਹਾਂ। ਹਾਂ।
ਜੇ ਮੈਂ ਆ ਹੀ ਗਈ ਆ ਤੇ ਭਾਬੀ ਤੁਹਾਨੂੰ ਇਹ ਬੋਲਣਾ ਥੋੜਾ ਚਾਹੀਦਾ ਕਿ ਨੋਗੇ ਦੇ ਦੇ, ਤੁਹਾਡਾ ਫਰਜ਼ ਆ।
ਚੱਲ ਮੈਂ ਬੋਲਣ ਡਈ, ਮੈਂ ਤੈਨੂੰ ਸਮਝਾਉਣ ਡਈ ਆ, ਫਿਰ ਵੀ ਘਰ ਦੀ ਧੀ ਆ ਨਾ, ਘਰ ਬਾਰੇ ਸੋਚਿਆ ਕਰ। ਹੁਣ ਗਾਂਹ ਮੂੰਹ ਨਾ ਅੱਡੀ ਬਹੁਤਾ, ਤੈਨੂੰ ਮੈਂ ਦੱਸਤੀ ਉਹ ਗੱਲ।
ਕੋਈ ਗੱਲ ਨਹੀਂ, ਗਾਂਹ ਤੋਂ ਆਊਂਗੀ ਨਾ ਫਿਰ ਤੁਹਾਡੇ ਕੋਲ ਨਹੀਂ ਲੈਂਦੀ, ਜੇ ਮੈਂ ਲੈਣਾ ਵੀ ਹੈ ਨਾ ਆਪਣੀ ਮਾਂ ਨੂੰ ਕਹੂੰਗੀ।
ਆਹੋ ਆਹ ਲੱਲੀ ਆਪਣੀ ਮਾਂ ਕੋ, ਬਥੇਰੀਆਂ ਪੰਡਾਂ ਵੱਜ ਗਈਆਂ ਸਾਡੀਆਂ ਮੰਡੀ ਦੇ ਵਿੱਚ ਅੱਗੇ ਹੀ ਦੇਣ ਵਾਲੀਆਂ।
ਆਹੋ। ਮੰਮੀ ਆਪਾਂ ਹੁਣ ਚੱਲਦੇ ਆਂ, ਭਾਬੀ ਦੀਆਂ ਤੇ ਗੱਲਾਂ ਮੁੱਕਦੀਆਂ ਨਹੀਂ।
ਚਲੋ
ਭਾਬੀ ਦੇ ਤੇ ਤਾਨੇ ਪਹਿਲੇ ਨਹੀਂ ਸੀ ਘੱਟ ਹੁੰਦੇ, ਹੁਣ ਉਹਨੇ ਅੱਜ ਫੇਰ ਮੈਨੂੰ ਆਣ ਕੇ ਮਾਰਤੇ।
ਚੰਗਾ ਪੁੱਤ। ਹਾਂ। ਹਮ।
ਜੇ ਉਹਨਾਂ ਨੇ ਸੁਣ ਲਿਆ ਨਾ ਫੇਰ ਪਤਾ ਨੀ ਉਹਨੇ ਕੀ ਗੱਲਾਂ ਕਰਨੀਆਂ।
ਹਾਂ, ਚੰਗੇ ਲੱਗਣਾ, ਅਗਲਾ ਕੀ ਕਹੇਗਾ ਜਾ ਕੇ ਘਰ।
ਆਹ ਕੋਈ ਗੱਲ ਨੀ, ਭਾਬੀ ਦੀ ਕਿਹੜੀ ਗੱਲ ਹੈ, ਮੈਂ ਆਪਣੇ ਘਰ ਬੜੀ ਸੁਖੀ ਹਾਂ।
ਹਾਂ, ਚਲੋ ਮਹਾਰਾਜ ਘਰ ਸੁੱਖ ਦੇਵੇ।
ਆਹੋ, ਮੇਰੀ ਕਿਹੜੀ ਗੱਲ ਵਾ।
ਹਾਂ।
ਕਿਸੇ ਦੇ ਸਿਰ ਤੇ ਕਿਹੜੀ ਉਹ ਆਇਆ ਹੁੰਦਾ ਕੁਛ, ਘਰ ਹੀ ਰੱਬ ਦੇਵੇ ਸਭ ਕੁਛ। ਹਾਂ ਹਾਂ, ਚੱਲ ਚੰਗਾ ਪੁੱਤ, ਰਾਤ ਤੇ ਨਹੀਂ ਹੁਣ ਤੁਸੀਂ ਰਹੇ ਤੇ ਚੱਲ ਕੋਈ ਨੀ, ਫੇਰ ਕਿਤੇ ਮਾਰਿਓ ਫੇਰਾ।
ਆਹੋ, ਚਲੋ ਫਿਰ ਚੱਲਦੇ ਆ ਮੰਮੀ, ਜਾਣਾ ਆਪਾਂ ਹੁਣ। ਨਹੀਂ ਮੰਮੀ, ਕੋਈ ਨੀ। ਹਾਂ, ਚਲੋ ਠੀਕ ਹੈ ਭਾਬੀ।
ਹਾਂ
ਚੰਗਾ, ਆਵੀਂ ਫੇਰ।
ਵੀਰ ਜੀ ਕਿੱਥੇ? ਆਵਾਂਗੀ।
ਉਹ ਇੱਥੇ ਹੁਣੇ ਕਿਤੇ ਬਾਹਰ ਹੀ।
ਚਲੋ ਬਾਹਰ ਹੀ ਮਿਲ ਲਾਂਗੇ ਫਿਰ ਉਹਨਾਂ ਨੂੰ।
ਆਹੋ, ਮਿਲ ਲਓ ਮਿਲ ਲਓ।
ਚਲੋ, ਕਿੰਨਾ ਕੁ ਚਿਰ ਚਲੀ ਜਾਣਾ ਸੀ ਵਿਚਾਰੀ ਨੇ, ਇੱਕ ਦੋ ਘੰਟੇ ਆਈ ਆ।
ਵੈਸੇ ਦੀਪ, ਇੱਕ ਗੱਲ ਆ, ਬੈਠੇ ਬੈਠੇ ਹਨੇਰੇ ਦਾ ਪਤਾ ਨੀ ਲੱਗਦਾ ਕਿਹੜੇ ਵੇਲੇ ਹੋ ਗਿਆ। ਨਿੱਕੇ ਨਿੱਕੇ ਜਿਹੇ ਦਿਨ ਵਾ, ਆ ਵੇਖ ਕਿੰਨਾ ਹਨੇਰਾ ਹੋ ਵੀ ਗਿਆ। ਘਰ ਜਾ ਕੇ ਭਾਵੇਂ ਓਦਾਂ ਗੁੱਸੇ ਹੋਣਾ ਮੰਮੀ ਹੋਣੀ ਵੀ ਚੱਲ ਜੇ ਹਨੇਰਾ ਹੋ ਗਿਆ ਤੇ ਉੱਥੇ ਰੁਕ ਹੀ ਜਾਂਦੇ, ਫੇਰ ਆਉਣ ਦੀ ਕੀ ਜ਼ਰੂਰਤ ਹੈਗੀ ਸ਼ਾਮ ਨੂੰ ਤੁਹਾਨੂੰ। ਚੱਲ ਕੋਈ ਗੱਲ ਨੀ, ਹੁਣ ਹੌਲੀ ਹੌਲੀ ਚੱਲ ਜਾਂਦੇ ਆ ਘਰੇ।
ਤੁਹਾਡੀ ਗੱਲ ਸਹੀ ਆ। ਮੰਮੀ ਤਾਂ ਅੱਗੇ ਕਹਿੰਦੇ ਸੀ ਕਿ ਬਹੁਤਾ ਹਨੇਰਾ ਨਾ ਕਰਿਓ, ਜੇ ਰਹਿਣਾ ਹੋਊਗਾ ਰਹਿ ਲਿਓ ਤੇ ਜੇ ਆਉਣਾ ਹੋਊਗਾ ਤੇ ਟਾਈਮ ਨਾਲ ਤੁਰਿਓ। ਇੱਕ ਗੱਲ ਚੰਗੀ ਹੋਈ, ਮੈਂ ਸੈੱਟ ਲਾਹ ਕੇ ਵੀ ਵਿੱਚ ਰੱਖ ਲਿਆ। ਤੁਹਾਨੂੰ ਪਤਾ ਜ਼ਮਾਨਾ ਨਹੀਂ ਉਹ ਸਹੀ ਹੈਗਾ। ਤੇ ਮੰਮੀ ਤੇ ਓਦਾਂ ਮੈਨੂੰ ਕਹਿਣ ਦੇ ਸੀ ਕਿ ਰਹਿ ਲਾ, ਪਰ ਮੈਂ ਕਿਹਾ ਮੰਮੀ ਨਹੀਂ, ਫੇਰ ਆਵਾਂਗੇ। ਨਾਲੇ ਨਾ ਕੱਪੜਾ ਲੀੜਾ ਨਹੀਂ ਕੋਈ ਲੈ ਕੇ ਗਏ, ਰਹਿਣਾ ਵੀ ਕਿੱਦਾਂ ਸੀ। ਚੱਲ ਕੋਈ ਨੀ, ਹਨੇਰਾ ਤੇ ਹੋ ਗਿਆ, ਮੰਮੀ ਨੇ ਕੀ ਕਹਿ ਲੈਣਾ। ਮੈਂ ਆਪੇ ਮੰਮੀ ਨੂੰ ਕਹਿ ਦਾਂਗੀ ਕਿ ਮੰਮੀ ਤੁਹਾਨੂੰ ਪਤਾ ਗਏ ਸੀ ਤੇ ਫੇਰਾ ਪਾਉਣ ਗਏ ਸੀ ਤੇ ਕੋਈ ਨਾ ਕੋਈ ਮਿਲ ਪੈਂਦਾ ਹਨਾ। ਨਾਲੇ ਨਾ ਵੀਰ ਜੀ ਘਰ ਨਹੀਂ ਸੀ ਹੈਗੇ, ਉਹ ਥੋੜਾ ਲੇਟ ਆਏ ਆ, ਤਾਂ ਕਰਕੇ ਸਾਨੂੰ ਨਾ ਟਾਈਮ ਲੱਗ ਗਿਆ। ਤੇ ਕੋਈ ਗੱਲ ਨੀ, ਕੁਛ ਨੀ ਕਹਿੰਦੇ ਮੰਮੀ, ਮੰਮੀ ਦੇ ਸੁਭਾਅ ਦਾ ਵੀ ਮੈਨੂੰ ਪਤਾ। ਨਾਲੇ ਵੇਖ ਲਓ ਭਰਜਾਈ ਦੇ ਕੰਮ ਵੇਖਿਆ, ਮੰਮੀ ਕਹਿੰਦੀ ਮੈਂ ਕਿਹਾ ਪਕੌੜੇ ਕੱਢੀ ਤੇ ਸਮੋਸੇ ਮੱਥੇ ਮਾਰਦੇ। ਇਹਨੂੰ ਨਾ ਉੱਦਾਂ ਹੀ ਪਿੱਸੂ ਪੈ ਜਾਂਦੇ ਆ ਜਦੋਂ ਇਹਨੂੰ ਪਤਾ ਲੱਗੇ ਨਾ ਕੋਈ ਪ੍ਰਾਹੁਣਾ ਆਉਣਾ ਹੁੰਦਾ। ਇਹ ਨੀ ਇਹ ਮੇਰੇ ਨਾਲ ਏਦਾਂ ਕਰਨਾ, ਉਦੋਂ ਤਾਂ ਬੜਾ ਸਮਾਨ ਮੰਗਾ ਮੰਗਾ ਕੇ ਖਵਾਉਂਦੀ। ਚੱਲ ਕੋਈ ਗੱਲ ਨੀ, ਹੁਣ ਫਿਰ ਮੈਨੂੰ ਤਾਂ ਪਤਾ ਹੀ ਸੀ। ਨਾਲੇ ਨਾ ਸੈੱਟ ਮੇਰਾ ਵੇਖਣ ਦੀ ਸੀ ਲਖਬੀਰ ਤੇ ਕਹਿੰਦੀ ਸੀ ਸੋਨੇ ਦਾ ਕਿ ਡੁਪਲੀਕੇਟ। ਇਹਨੂੰ ਬੰਦਾ ਪੁੱਛੇ ਜੇ ਮੇਰੇ ਸਹੁਰਿਆਂ ਨੇ ਪਾਣਾ ਹੈ ਤੇ ਸੋਨਾ ਹੀ ਪਾਣਾ ਹੈ, ਡੁਪਲੀਕੇਟ ਥੋੜਾ ਪਾਣਾ ਹੈ। ਦੇਖ ਕੇ ਨਾ ਓਦਾਂ ਸੜ ਗਈ ਹੋਣੀ, ਪਰ ਕੋਈ ਗੱਲ ਨੀ, ਮੈਂ ਤੇ ਚਾਹੁੰਦੀ ਸੀ ਕਿ ਇਹਨੂੰ ਸਾੜਾ ਪਵੇ। ਤੇ ਦੇਖ ਲਓ ਰੋਟੀ ਪਾਣੀ ਤੇ ਚੱਲ ਬਣਾ ਲਿਆ ਸੀ ਸਹੀ, ਉਹ ਤੇ ਚੱਲ ਮੰਮੀ ਨੇ ਕਿਹਾ ਹੋਣਾ, ਵੀਰ ਜੀ ਨੇ ਕਿਹਾ ਹੋਣਾ ਤਾਂ ਬਣਾ ਲਿਆ, ਨਹੀਂ ਤੇ ਨਾ ਇਹਨੇ ਨਾ ਉਹ ਵੀ ਨਹੀਂ ਬਣਾਉਣਾ ਤੇ ਇਹਨੇ ਨਾ ਟਾਲ ਮਟੋਲੇ ਜਿਹੇ ਕਰਕੇ ਨਾ ਪ੍ਰਾਹੁਣੇ ਨੇ ਉੱਦਾਂ ਹੀ ਤੋਰ ਦੇਣਾ ਸੀ। ਬਾਕੀ ਕੱਪੜੇ ਫੜਾਉਣ ਆਈ ਸੀ ਮੈਨੂੰ ਤੇ ਉਦੋਂ ਵੀ ਬੂਥਾ ਜਿਹਾ ਬਣਾਇਆ ਸੀ।
ਆਹੋ ਯਾਰ ਦੀਪ, ਇੱਕ ਗੱਲ ਤੇ ਮੰਨਣ ਵਾਲੀ ਆ, ਤੇਰੀ ਭਾਬੀ ਨੇ ਨਾ ਤੇਰੀ ਸਿਆਹ ਬੜੀ ਕੀਤੀ ਵੈਸੇ। ਏਦਾਂ ਦੀਆਂ ਭਾਬੀਆਂ ਰੱਬ ਹਰ ਇੱਕ ਨੂੰ ਦੇਵੇ। ਮੈਂ ਨਾ ਕਿਹਾ ਬਾਤ ਹੈ, ਇਹ ਵੀ ਨੀ ਕਦੀ ਵੇਖਿਆ ਵੀ ਪਹਿਲੀ ਵਾਰੀ ਆਈ ਹੈ ਵਿਆਹ ਤੋਂ ਬਾਅਦ ਫੇਰਾ ਪਾਉਣ, ਤੇ ਬੰਦਾ ਹਿਸਾਬ ਨਾਲ ਹੀ ਥੋੜਾ ਕਰ ਲੇ। ਜੇ ਈਰਖਾ ਹੀ ਰੱਖਣੀ ਆ ਤੇ ਬੰਦਾ ਬਾਕੀ ਟਾਈਮ ਤੇ ਰਹਿੰਦਾ ਹੀ ਆ, ਕਮ ਸੇ ਕਮ ਇਹ ਤੇ ਵੇਖ ਲੈ ਵੀ ਕਿਹੜਾ ਟਾਈਮ ਚੱਲਦਾ ਪਿਆ। ਇਹ ਪਹਿਲੀ ਵਾਰੀ ਆਇਆ ਜਵਾਈ ਵਿਆਹ ਤੋਂ ਬਾਅਦ, ਕੀ ਸੋਚੂਗਾ? ਪਰ ਨਾ, ਕੋਈ ਇਹੋ ਜਿਹੀ ਗੱਲ ਨਹੀਂ, ਬਾਤ ਨਹੀਂ। ਚੱਲ ਛੱਡ, ਮੈਂ ਵੀ ਉੱਥੇ ਪਹਿਲੀ ਵਾਰੀ ਗਿਆ, ਵੈਸੇ ਗੱਲ ਕਰਦਾ ਚੰਗਾ ਨਹੀਂ ਲੱਗਦਾ ਯਾਰ। ਜੋ ਹੋ ਗਿਆ ਸੋ ਹੋ ਗਿਆ, ਵੇਖੀ ਜਾਊ ਜੋ ਹੋਊਗਾ।
ਆਹੋ, ਸੇਵਾ ਤੇ ਬੜੀ ਕੀਤੀ ਆ, ਸੇਵਾ ਦੀ ਕਿਹੜੀ ਕਸਰ ਛੱਡੀ ਉਹਨੇ। ਪਰ ਚਲੋ ਕੋਈ ਗੱਲ ਨਹੀਂ, ਕਈਆਂ ਦਾ ਨਾ ਸੁਭਾਅ ਹੀ ਏਦਾਂ ਦਾ ਹੁੰਦਾ, ਹੁਣ ਇਹਦਾ ਸੁਭਾਅ ਹੀ ਏਦਾਂ ਦਾ। ਪਰ ਜਦੋਂ ਤੱਕ ਮੇਰੀ ਮੰਮੀ ਹੈ ਨਾ, ਮੈਂ ਤੇ ਉੱਥੇ ਜਾਣਾ ਹੀ ਹੈ। ਇਹਦੀ ਕਿਹੜੀ ਗੱਲ ਹੈ, ਇਹ ਜੋ ਮਰਜ਼ੀ ਕਰਦੀ ਰਵੇ। ਜਦੋਂ ਵੀਰ ਜੀ ਤੇ ਮੰਮੀ ਮੇਰੇ ਨਾਲ ਠੀਕ ਹੈ ਤੇ ਫਿਰ ਕਾਹਦੀ ਗੱਲ ਹੈ। ਖੈਰ ਸਲਾਹ ਨਹੀਂ, ਸੇਵਾ ਤੇ ਨਾ ਸੀ। ਹੁਣ ਨਾ ਘਰ ਆਉਣ ਵਾਲਾ ਤੇ ਚਲੋ ਫਿਰ ਉਤਰੀਏ ਤੇ ਨਾਲੇ ਮੰਮੀ ਹੋਣਾਂ ਨੂੰ ਮਿਲੀਏ, ਫਿਰ ਕੱਪੜੇ ਲੀੜਾ ਵੀ ਦਿਖਾਣਾ ਮੰਮੀ ਨੂੰ ਕੀ ਮਿਲਿਆ ਸੀ।
ਚੱਲ ਵੈਸੇ ਇੱਕ ਗੱਲ ਹੈਗੀ ਆ, ਚੱਲ ਛੱਡ, ਜੋ ਹੋ ਗਿਆ ਸੋ ਹੋ ਗਿਆ। ਹੁਣ ਮੰਮੀ ਹੋਣਾਂ ਨਾਲ ਨਾ ਜਾ ਕੇ ਇਹ ਵਾਲੀ ਗੱਲ ਕਰੀਂ ਕਿ ਉਹਨਾਂ ਨੇ ਇਦਾਂ ਕੀਤਾ ਸੀ ਜਾਂ ਇਦਾਂ ਕੀਤਾ ਸੀ, ਠੀਕ ਆ? ਤੇ ਨਾਲੇ ਦੂਸਰੀ ਗੱਲ, ਤੂੰ ਇਹ ਚੰਗਾ ਕੀਤਾ ਹੀ ਕਿ ਜਿਹੜਾ ਸੋਨਾ ਲਾ ਕੇ ਤੂੰ ਪਹਿਲਾਂ ਹੀ ਪਾ ਲਿਆ ਪਰਸ ਦੇ ਵਿੱਚ।
ਠੀਕ।
ਹਨੇਰਾ ਹੋ ਗਿਆ, ਪਤਾ ਨਹੀਂ ਹੁੰਦਾ ਕਿਦਾਂ ਦੇ ਲੋਕ ਟੱਕਰਦੇ, ਕਿਦਾਂ ਦੇ ਨਹੀਂ। ਅੱਜ ਕੱਲ ਮਾਹੌਲ ਬੜਾ ਮਾੜਾ ਵਾ। ਚੱਲ ਸਹੀ ਆ, ਵਧੀਆ ਵਾ, ਆ ਗਿਆ ਘਰ ਵੀ ਹੁਣ।